ਉਸ ਤੋਂ ਬਾਅਦ ਪੂਰਾ ਨੈਟਵਰਕ ਅਸੀਂ ਕੰਢੀ ਇਲਾਕੇ 'ਚ ਬਣਾਇਆ, ਜਨਰਲ ਵਿੰਗ, ਲੇਡੀਜ਼ ਵਿੰਗ, ਕਿਸਾਨ ਵਿੰਗ, ਸਾਬਕਾ ਸੈਨਿਕ ਵਿੰਗ ਬਣਾਏ। ਮੇਰਾ ਮਤਲਬ ਇਸ ਫੀਲਡ ਵਿੱਚ ਵੀ ਮੈਨੂੰ ਬਹੁਤ ਵੱਡਾ ਤਜਰਬਾ ਹੈਗਾ। ਅਸੀਂ ਪੂਰੇ ਪੱਕੇ ਹੋਏ ਆ, ਕੱਚੇ ਬੰਦੇ ਨਹੀਂ ਹੈਗੇ। ਸਾਰੇ ਹਲਕਿਆਂ 'ਚ, ਪੂਰੇ ਹਲਕੇ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ, ਪੂਰੇ ਕੰਢੀ ਇਲਾਕੇ ਦੇ ਵਿੱਚ ਮੇਰੀ ਜਥੇਬੰਦੀ ਵੱਲੋਂ ਕੰਪੇਨ ਕੀਤੀ ਗਈ। ਉਹਦਾ ਰਿਜ਼ਲਟ ਇਹ ਨਿਕਲਿਆ ਕਿ ਜਿਹੜੇ ਸਾਡੇ ਕੈਂਡੀਡੇਟ ਸੀਗੇ ਕਾਂਗਰਸ ਦੇ, ਉਹਨਾਂ ਦੀ ਵਧੀਆ ਜਿੱਤ ਹੋਈ। ਤੇ ਉਸ ਤੋਂ ਬਾਅਦ ਫਿਰ ਮੈਂ ਜਦੋਂ ਸਰਕਾਰ ਬਣ ਗਈ ਤੇ ਮੈਂ ਅਕਤੂਬਰ 17 ਦੇ ਵਿੱਚ ਹਾਈ ਕਮਾਂਡ ਨੂੰ ਫਿਰ ਮਿਲਿਆ ਜਾ ਕੇ। ਤੇ ਉਸ ਤੋਂ ਬਾਅਦ ਫਿਰ ਚੰਨੀ ਸਾਹਿਬ ਦੀ ਸਰਕਾਰ ਆ ਗਈ। ਚੰਨੀ ਸਾਹਿਬ ਕੋਲ ਤਾਂ ਮਹੀਨੇ 3 ਸੀ।
ਇਲਾਕੇ ਦੇ ਵਿਕਾਸ ਨੂੰ ਕਰਾਉਣ ਸੰਬੰਧੀ ਤੁਹਾਡੇ ਵੱਲੋਂ ਕਾਫੀ ਜਦੋਜਹਿਦ ਕਰਨੀ ਪਈ, ਪਾਰਟੀ ਦੇ ਵਿੱਚ ਰਹਿ ਕੇ ਤੁਸੀਂ ਕੰਮ ਕਰਨਾ ਚਾਹੁੰਦੇ ਸੀ, ਪਰ ਉਹ ਸਫਲਤਾ ਜਿਹੜੀ ਹੈ ਉਹ ਨਹੀਂ ਮਿਲ ਸਕੀ।
ਸਫਲਤਾ ਹਾਈ ਕਮਾਂਡ, ਦੇਖੋ ਹਾਈ ਕਮਾਂਡ ਤਾਂ ਬਹੁਤ ਸਿਆਣੀ ਹੈ ਮੇਰੇ ਹਿਸਾਬ ਦੇ ਨਾਲ, ਕਿਉਂਕਿ ਉਹ ਚਾਹੁੰਦੇ ਆ ਕਿ ਉਹਨਾਂ ਨੂੰ ਜੇ ਉਹਨਾਂ ਨੇ ਮੇਰਾ ਰਿਕਮੈਂਡ ਕਰਕੇ ਭੇਜਿਆ ਕਿ ਇਹਨੂੰ ਚੇਅਰਮੈਨ ਲਾਓ, ਇਸ ਕਰਕੇ ਨਹੀਂ ਭੇਜਿਆ ਕਿ ਇਹ ਅਫਸਰ ਬੰਦਾ ਨੋ। ਅਗਰ ਉਹ ਵੀ ਪਰਮਾਤਮਾ ਮੌਕਾ ਦੇਗਾ ਤਾਂ ਮੋਬਿਲਾਈਜੇਸ਼ਨ ਕਰਕੇ ਦੱਸਾਂਗੇ ਕਿਵੇਂ ਹੁੰਦੀ ਹੈਗੀ ਹੈ। ਜੇ ਪਰਮਾਤਮਾ ਮੌਕਾ ਦੇਗਾ ਤਾਂ ਪਤਾ ਵੀ ਲੱਗ ਜੂ ਕਿ ਸੇਵਾ ਕੀ ਹੁੰਦੀ ਹੈ। ਜੌਬ 'ਚ ਹੁੰਦਿਆਂ ਹੋਇਆਂ ਅਸੀਂ ਕਰਦੇ ਰਹੇ ਹਾਂ। ਤਿੰਨ ਮੇਰੇ ਕੋਲ ਲਾਊਡ ਸਪੀਕਰ ਪਏ ਆ ਘਰ, ਜਿਹੜੇ ਮੈਂ ਜਾ ਕੇ ਪਿੱਪਲ ਤੇ ਬੋਹੜ ਤੇ ਟੰਗ ਕੇ ਪੂਰਾ ਪਿੰਡ ਇਕੱਠਾ ਕਰ ਲੈਂਦੇ ਸੀ। ਇਹ ਮੇਰੇ ਸੰਸਥਾ ਦੀ ਜਿਹੜੀ ਮੀਟਿੰਗ ਮੈਂ ਕਰਦਾ ਰਿਹਾ, ਇੱਦਾਂ ਲੋਕ ਆਉਂਦੇ ਆ ਜਿਹੜੇ ਮੰਗ ਕਰਦੇ ਕਿ ਹੁਸ਼ਿਆਰਪੁਰ ਤੋਂ ਮਦਨ ਮੋਹਨ ਸਿੰਘ ਮੂਸਾ ਨੂੰ ਟਿਕਟ ਦਿਓ, ਕਿਉਂਕਿ ਸਾਨੂੰ ਇਹੋ ਜਿਹੀ ਭੁੱਖ ਹੀ ਕੋਈ ਨਹੀਂ, ਕੋਈ ਭੁੱਖ ਨਹੀਂ, ਪਰਮਾਤਮਾ ਨੇ ਦਿੱਤਾ ਬਹੁਤ ਕੁਛ। ਬਾਕੀ ਪਾਰਟੀ ਜੋ ਫੈਸਲਾ ਕਰੇਗੀ, ਪਾਰਟੀ ਠੀਕ ਹੀ ਫੈਸਲਾ ਕਰੇਗੀ ਜੋ ਵੀ ਕਰੇਗੀ। ਦੂਜਾ, ਇਹ ਬਾਰਡਰ ਖੋਲ੍ਹਿਆ ਜਾਵੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC UPDATE। ਸਮਾਜ ਸੇਵੀ ਸੰਸਥਾਵਾਂ ਦੇ ਅਧੀਨ ਵਿਕਾਸ ਕਾਰਜਾਂ ਨੂੰ ਲੈ ਕੇ ਕਈ ਸਮਾਜਿਕ ਸੰਸਥਾਵਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਵੱਡੇ ਪੱਧਰ ਤੇ ਉਪਰਾਲੇ ਕੀਤੇ ਜਾਂਦੇ ਹਨ। ਵਿਕਾਸ ਕਾਰਜਾਂ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਸ਼ਹਿਰ ਸੰਬੰਧੀ ਜਾਂ ਪਿੰਡਾਂ ਦੇ ਵਿਕਾਸ ਦੇ ਅਧੀਨ ਕੋਈ ਕੰਮ ਕਰਨਾ ਹੋਵੇ ਤਾਂ ਸਰਕਾਰ ਦੇ ਵਿੱਚ ਰਹਿਣਾ ਬਹੁਤ ਹੀ ਜ਼ਰੂਰੀ ਹੁੰਦਾ ਹੈ, ਜਿਸ ਵਿੱਚ ਰਹਿ ਕੇ ਪਿੰਡ ਦੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਵੀ ਕੀਤਾ ਜਾਂਦਾ ਤੇ ਵਿਕਾਸ ਪੱਧਰੀ ਜੋ ਉਪਰਾਲੇ ਨੇ ਉਹਨਾਂ ਨੂੰ ਵੀ ਨੇਪਰੇ ਚਾੜ੍ਹਿਆ ਜਾ ਸਕਦਾ। ਗੱਲ ਕਰਦੇ ਹਾਂ ਵਿਕਾਸ ਪ੍ਰਤੀ ਤਾਂ ਸਾਡੇ ਨਾਲ ਇਸ ਟਾਈਮ ਜੁੜ ਚੁੱਕੇ ਨੇ ਮਦਨ ਮੋਹਨ ਸਿੰਘ ਮੂਸਾ ਜੀ, ਜਿਨ੍ਹਾਂ ਨੇ ਆਪਣੀ ਕਾਫੀ ਉਮਰ ਜਿਹੜੀ ਹੈ ਉਹ ਸਰਕਾਰੀ ਨੌਕਰੀ ਦੇ ਵਿੱਚ ਬਤੀਤ ਕੀਤੀ ਹੈ ਤੇ ਨਾਲ ਨਾਲ ਹੀ ਸਮਾਜਿਕ ਕੰਮਾਂ ਨੂੰ ਵੀ ਪਹਿਲ ਦੇ ਆਧਾਰ ਤੇ ਕੀਤਾ ਜਾਂਦਾ ਰਿਹਾ ਉਹਨਾਂ ਵੱਲੋਂ। ਗੱਲ ਕਰਦੇ ਹਾਂ ਉਹਨਾਂ ਦੇ ਨਾਲ ਉਹਨਾਂ ਦੀ ਜੀਵਨ ਬਾਰੇ। ਇਸ ਵਕਤ ਉਹਨਾਂ ਵੱਲੋਂ ਇੱਕ ਐਪਲੀਕੇਸ਼ਨ ਵੀ ਦਿੱਤੀ ਗਈ ਹੈ ਲੋਕ ਸਭਾ ਜੋ 2024 ਦੀਆਂ ਨਜ਼ਦੀਕ ਹੀ ਆ ਰਹੀਆਂ ਨੇ, ਉਸ ਵਿੱਚ ਚੋਣ ਲੜਨ ਸੰਬੰਧੀ। ਹਲਕਾ ਹੁਸ਼ਿਆਰਪੁਰ ਤੋਂ ਲੋਕ ਸਭਾ ਦੀ ਚੋਣ ਉਹਨਾਂ ਦਾ ਇੱਕ ਮਨੋਰਥ ਹੈ, ਉਹਨਾਂ ਦਾ ਇੱਕ ਸੁਪਨਾ ਹੈ, ਜਿਸ ਵਿੱਚ ਰਹਿ ਕੇ ਸਰਕਾਰ ਵਿੱਚ ਆ ਕੇ, ਸਰਕਾਰ ਕਿਸੇ ਵੀ ਪਾਰਟੀ ਦੀ ਬਣਦੀ ਹੈ, ਪਰ ਇੱਕ ਸਿਆਸੀ ਤੌਰ ਤੇ ਕੰਮ ਕਰਕੇ ਉਹਨਾਂ ਵੱਲੋਂ ਇੱਕ ਇਹ ਲੋਕਾਂ ਦੇ ਕੰਮਾਂ ਪ੍ਰਤੀ, ਸ਼ਹਿਰ ਦੇ, ਆਪਣੇ ਇਲਾਕੇ ਦੇ ਵਿਕਾਸ ਨੂੰ ਲੈ ਕੇ ਉਹਨਾਂ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਯੋਜਨਾਵਾਂ ਉਲੀਕੀਆਂ ਗਈਆਂ ਨੇ। ਸੋ ਸਾਡੇ ਨਾਲ ਮੌਜੂਦ ਨੇ ਸਰਦਾਰ ਮੋਹਨ ਸਿੰਘ ਮੂਸਾ ਜੀ, ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ। ਸਵਾਗਤ ਹੈ GBC UPDATE ਦੇ ਵਿੱਚ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਚੀਮਾ ਸਾਹਿਬ, ਤੁਸੀਂ ਹੁਸ਼ਿਆਰਪੁਰ ਤੋਂ 30 ਕਿਲੋਮੀਟਰ ਚੱਲ ਕੇ ਪਿੰਡ ਮੂਸਾ ਆਏ ਹੋ। ਸਤਿ ਸ੍ਰੀ ਅਕਾਲ, welcome ਤੁਹਾਡਾ। ਇਹ ਮੇਰਾ ਪਿੰਡ ਮੂਸਾ ਹੈ ਜੀ ਅਤੇ ਇਹ ਆਖਰੀ ਪਿੰਡ ਹੈ ਟਾਂਡਾ ਹਲਕੇ ਦਾ। ਅੱਧਾ ਕਿਲੋਮੀਟਰ 'ਤੇ ਪਿੰਡ ਪੈਂਦਾ ਨੰਗਲ ਥੱਥਲ, ਉੱਥੋਂ ਸ਼ਾਮ 84 ਸ਼ੁਰੂ ਹੋ ਜਾਂਦਾ ਹੈ। ਬਹੁਤ ਬਹੁਤ ਸਵਾਗਤ ਹੈ।
ਸਰ, ਗੱਲ ਕਰੀਏ ਤੁਹਾਡੇ ਕੰਮਾਂ ਪ੍ਰਤੀ, ਨੌਕਰੀ ਦੇ ਰਹਿੰਦਿਆਂ ਵੀ ਤੁਸੀਂ ਇੱਕ ਸਮਾਜਿਕ ਸੇਵਾਵਾਂ ਨਿਭਾਈਆਂ ਨੇ, ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਤੁਹਾਡੇ ਵੱਲੋਂ ਕੀਤੇ ਗਏ ਨੇ, ਲੋਕਾਂ ਦੀ ਸੇਵਾ ਵਿੱਚ ਹਰ ਸਮੇਂ ਹਾਜ਼ਰ ਰਹਿੰਦੇ ਹੋ। ਜੋ ਵੀ ਪ੍ਰੋਗਰਾਮ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕੀਤੇ ਜਾਣੇ ਨੇ ਜਾਂ ਵਿਕਾਸ ਪ੍ਰਤੀ ਕੋਈ ਕੰਮ ਕਰਨੇ ਸਰਕਾਰ ਵਿੱਚ ਰਹਿੰਦਿਆਂ ਹੋਇਆਂ ਹੋਣੇ ਚਾਹੀਦੇ ਨੇ ਜਾਂ ਹੁੰਦੇ ਨੇ, ਤੁਹਾਡੇ ਵੱਲੋਂ ਇੱਕ ਐਪਲੀਕੇਸ਼ਨ ਦਿੱਤੀ ਗਈ ਹੈ ਲੋਕ ਸਭਾ ਚੋਣ ਲੱਗੇ ਜੋ 2024 ਦੀਆਂ ਨਜ਼ਦੀਕ ਆ ਰਹੀਆਂ ਨੇ। ਕੀ ਮਨ ਦੇ ਵਿੱਚ ਮਨਸ਼ਾ ਤੇ ਕਿੱਦਾਂ ਦੇ ਉਪਰਾਲੇ ਜਾਂ ਕਿੱਦਾਂ ਦੇ ਸੁਪਨੇ ਤੁਹਾਡੇ ਮਨ ਦੇ ਵਿੱਚ ਹੈਗੇ ਨੇ ਜੋ ਪੂਰੇ ਕੀਤੇ ਜਾਣੇ ਚਾਹੀਦੇ ਨੇ?
ਵੇਖੋ, ਇਸ ਤਰ੍ਹਾਂ ਹੈ ਕਿ ਮੇਰੇ ਫਾਦਰ 1990 ਦੇ ਵਿੱਚ ਡਾਇਰੈਕਟਰ ਕਾਲਜਾਂ ਰਿਟਾਇਰ ਹੋਏ ਸੀ। 1991 ਦੇ ਵਿੱਚ ਗੜ੍ਹਦੀਵਾਲਾ ਹਲਕਾ ਉਦੋਂ ਹੁੰਦਾ ਸੀ, ਹੁਣ ਤਾਂ ਹੈ ਨਹੀਂ, ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਉਹਨਾਂ ਨੂੰ ਟਿਕਟ ਦਿੱਤੀ ਸੀ ਅਤੇ ਉਹ ਇਲੈਕਸ਼ਨ ਜਿਹੜਾ ਪੂਰੀ ਕੰਪੇਨ ਚੱਲੀ, ਦੂਸਰੇ ਦਿਨ ਵੋਟਾਂ ਸੀ ਅਤੇ ਇੱਕ ਦਿਨ ਪਹਿਲਾਂ ਪੋਸਟਪੋਨ ਕਰ ਦਿੱਤਾ ਗਿਆ ਕਿਉਂਕਿ ਕਾਂਗਰਸ ਪਾਰਟੀ ਨੇ ਬਾਈਕਾਟ ਕੀਤਾ ਸੀ। ਫਿਰ 1992 'ਚ ਅਕਾਲੀ ਦਲ ਨੇ ਬਾਈਕਾਟ ਕਰਤਾ। ਉਸ ਤੋਂ ਬਾਅਦ ਸਾਡੇ ਫਾਦਰ ਅਕਾਲੀ ਦਲ ਡੈਮੋਕ੍ਰੈਟਿਕ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਨਾਲੋਂ ਅਲੱਗ ਹੋ ਕੇ ਜਥੇਦਾਰ ਕੁਲਦੀਪ ਸਿੰਘ ਵਡਾਲਾ ਸਾਹਿਬ ਨੇ ਬਣਾਇਆ ਸੀ, ਉਹਦੇ ਵਿੱਚ ਆਪਣਾ ਵਾਈਸ ਪ੍ਰੈਜ਼ੀਡੈਂਟ ਰਹੇ ਆ। ਇਹ ਤਾਂ ਸਾਡੇ ਫਾਦਰ ਸਾਹਿਬ ਦੀ ਬੈਕਗਰਾਉਂਡ ਸੀ। ਉਸ ਤੋਂ ਬਾਅਦ ਮੈਂ ਉਤਸ਼ਾਹਤ ਹੋ ਕੇ, ਕਿਉਂਕਿ ਮੈਂ ਕੰਢੀ ਇਲਾਕੇ ਦਾ ਵਸਨੀਕ ਹਾਂ, ਸਾਡਾ ਪਿੰਡ ਕੰਢੀ 'ਚ ਪੈਂਦਾ, ਮੈਂ 2001 ਦੇ ਵਿੱਚ ਕੰਢੀ ਵਿਕਾਸ ਫੋਰਮ ਸੰਸਥਾ ਬਣਾਈ ਹੈ, ਜਿਹਦੇ ਕਿ ਇੱਥੇ ਬਹੁਤ ਵੱਡਾ ਪਿੰਡ ਹੈ ਕਿ ਜਨੌੜੀ, ਜਿਹਦੇ ਪ੍ਰਧਾਨ ਬਣਾਏ। ਉਸ ਤੋਂ ਬਾਅਦ ਪੂਰਾ ਨੈਟਵਰਕ ਅਸੀਂ ਕੰਢੀ ਇਲਾਕੇ 'ਚ ਬਣਾਇਆ, ਜਨਰਲ ਵਿੰਗ, ਲੇਡੀਜ਼ ਵਿੰਗ, ਕਿਸਾਨ ਵਿੰਗ, ਸਾਬਕਾ ਸੈਨਿਕ ਵਿੰਗ ਬਣਾਏ। ਬਹੁਤ ਸਾਰੇ ਪਿੰਡਾਂ ਦੇ ਵਿੱਚ ਅਸੀਂ ਮੀਟਿੰਗਸ ਕੀਤੀਆਂ, ਰੈਲੀਆਂ ਵੀ ਕੀਤੀਆਂ, ਸਾਰੀਆਂ ਸਮੱਸਿਆਵਾਂ ਨੂੰ ਉਜਾਗਰ ਕੀਤਾ, ਪ੍ਰੈਸ ਨੇ ਕਵਰ ਕੀਤਾ ਔਰ ਲੋਕ ਨੁਮਾਇੰਦਿਆਂ ਤੱਕ ਗੱਲ ਗਈ ਹੈ ਅਤੇ ਲੋਕਾਂ ਦਾ ਕੁਝ ਭਲਾ ਵੀ ਹੋਇਆ। ਅਤੇ ਅਸੀਂ ਬਹੁਤ ਸਾਰਾ 2001 ਤੋਂ ਲੈ ਕੇ 2009 ਤੱਕ ਤੇ ਕੰਢੀ ਦਾ ਬਹੁਤ ਸਾਰਾ ਸਮੱਸਿਆਵਾਂ ਨੂੰ ਉਜਾਗਰ ਕਰਦੇ ਰਹੇ ਹਾਂ। ਫਿਰ 2009 ਦੇ ਵਿੱਚ ਜੁਲਾਈ ਦੇ ਵਿੱਚ ਅਸੀਂ ਇੱਕ ਸੰਸਥਾ ਬਣਾਈ ਹੈ ਜਿਹਦਾ ਨਾਂ ਸੀ ਸਟੇਟ ਵਿਕਾਸ ਫੋਰਮ।
ਮੈਂ ਤੇ ਦੋਨਾਂ ਸੰਸਥਾਵਾਂ ਦਾ ਕਨਵੀਨਰ ਸੀਗਾ, ਲੇਕਿਨ ਕਰਤਾ ਧਰਤਾ ਸਾਰਾ ਮੈਂ ਹੀ ਸੀ। ਲੇਕਿਨ ਉਹਨਾਂ ਦੇ ਫਿਰ ਪ੍ਰਧਾਨ ਅਸੀਂ ਜਗਦੀਸ਼ ਸਿੰਘ ਦੀਵਾਨ ਚੰਡੀਗੜ੍ਹ ਤੋਂ ਬਣਾਏ ਜੀ। ਫਿਰ ਉਸ ਜਿਹੜੀ ਸਟੇਟ ਵਿਕਾਸ ਫੋਰਮ ਸੀ, ਉਹਦੀਆਂ ਅਸੀਂ ਮੀਟਿੰਗਸ ਲੁਧਿਆਣਾ ਜਾਂ ਬਾਕੀ ਜਗ੍ਹਾ 'ਤੇ ਬਹੁਤ ਸਾਰੇ ਕਰਦੇ ਰਹੇ ਆ। ਮੇਰਾ ਮਤਲਬ ਇਸ ਫੀਲਡ ਵਿੱਚ ਵੀ ਮੈਨੂੰ ਬਹੁਤ ਵੱਡਾ ਤਜਰਬਾ ਹੈਗਾ। ਅਸੀਂ ਪੂਰੇ ਪੱਕੇ ਹੋਏ ਆ, ਕੱਚੇ ਬੰਦੇ ਨਹੀਂ ਹੈਗੇ। ਅਤੇ ਉਸ ਤੋਂ ਬਾਅਦ ਫਿਰ ਮੈਂ ਸਰਵਿਸ ਦੌਰਾਨ ਸਰਵਿਸ ਕਰਦਾ ਕਰਦਾ 2017 ਦੇ ਵਿੱਚ ਲੋਕਾਂ ਦੀ ਮੰਗ ਦੇ ਉੱਤੇ, ਲੋਕ ਕਹਿੰਦੇ ਜੀ ਕਿ ਬਿਨਾਂ ਪਾਵਰ ਦੇ, ਮੈਂ ਵੀ ਸੋਚਿਆ ਕਿ ਬਿਨਾਂ ਪਾਵਰ ਦੇ ਅਸੀਂ ਲੋਕ ਹਿੱਤ ਵਿੱਚ ਕੰਮ ਤਾਂ ਕਰ ਨਹੀਂ ਸਕਦੇ, ਲੋਕਾਂ ਦਾ ਭਲਾ ਨਹੀਂ ਹੋ ਸਕਦਾ, ਪਾਵਰ ਜ਼ਰੂਰੀ ਹੈ। ਅਤੇ ਲੋਕਾਂ ਦੀ ਮੰਗ ਦੇ ਉੱਤੇ ਤਾਂ ਲੋਕਾਂ ਦੇ ਕਹਿਣ ਦੇ ਉੱਤੇ ਤੇ ਮੈਂ 2017 ਦੇ ਵਿੱਚ ਸ਼ਾਮ 84 ਹਲਕੇ ਤੋਂ ਐਪਲੀਕੇਸ਼ਨ ਹਾਈ ਕਮਾਂਡ ਦੇ ਕੋਲ ਗਿਆ ਮੈਂ ਦਿੱਲੀ ਸਿੱਧਾ। ਉੱਥੇ ਜਾ ਕੇ ਮੈਂ ਆਪਣਾ ਸਾਰਾ ਬਾਇਓਡਾਟਾ ਜਿੰਨੀ ਸੀਨੀਅਰ ਲੀਡਰਸ਼ਿਪ ਸੀਗੀ ਸਾਰਿਆਂ ਕੋਲ ਪਹੁੰਚਾਇਆ। ਅਤੇ ਉਦੋਂ ਸਾਡੇ ਸਕਰੀਨਿੰਗ ਕਮੇਟੀ ਦੇ ਚੇਅਰਮੈਨ ਅਸ਼ੋਕ ਗਹਿਲੋਤ ਸਾਹਿਬ, ਜਿਹੜੇ ਸਾਬਕਾ ਚੀਫ ਮਿਨਿਸਟਰ ਰਾਜਸਥਾਨ ਦੇ ਉਹ ਸੀਗੇ, ਉਹਨਾਂ ਨੂੰ ਵੀ ਰਾਜਸਥਾਨ ਹਾਊਸ 'ਚ ਮਿਲਿਆ ਮੈਂ, ਸਾਰੇ ਲੀਡਰਸ਼ਿਪ ਨੂੰ ਮਿਲਿਆ ਅਤੇ ਉਹਨਾਂ ਨੂੰ ਮੈਨੂੰ ਪੂਰਾ ਯਕੀਨ ਹੋ ਗਿਆ ਕਿ ਮੈਨੂੰ ਜਿਹੜਾ 2017 ਦੀ ਟਿਕਟ ਹਾਈ ਕਮਾਂਡ ਚਾਹੁੰਦੀ ਆ। ਲੇਕਿਨ ਐਟ that time ਮੈਨੂੰ ਪੰਜਾਬ ਦੇ ਵਿੱਚ ਲੀਡਰਸ਼ਿਪ ਦਾ ਕੋਈ ਬਹੁਤਾ ਜਿਹੜਾ ਸਮਰਥਨ ਨਹੀਂ ਮਿਲਿਆ ਅਤੇ ਟਿਕਟ ਜਿਹੜੀ ਹੈ ਨੋਮੀਨੇਸ਼ਨ ਤੋਂ 3 ਦਿਨ ਪਹਿਲਾਂ ਕਿਸੇ ਹੋਰ ਉਮੀਦਵਾਰ ਨੂੰ ਦੇ ਦਿੱਤੀ ਗਈ। ਲੇਕਿਨ 15 ਜਨਵਰੀ 2017 ਇਲੈਕਸ਼ਨ ਤੋਂ ਪਹਿਲਾਂ ਮਾਨਯੋਗ ਅਸ਼ੋਕ ਗਹਿਲੋਤ ਸਾਹਿਬ ਦਾ ਇੱਕ ਮੈਨੂੰ ਲੈਟਰ ਆਉਂਦਾ, ਜਿਹੜਾ ਮੈਂ ਤੁਹਾਨੂੰ ਦਿਖਾਉਂਦਾ ਵੀ ਹੈਗਾ। ਅਤੇ ਉਹਨਾਂ ਨੇ ਮੈਨੂੰ ਉਹਦੇ ਲੈਟਰ ਦੇ ਵਿੱਚ ਇਹੀ ਕਿਹਾ ਕਿ ਕੋਈ ਗੱਲ ਨਹੀਂ, ਜੇ ਟਿਕਟ ਨਹੀਂ ਮਿਲਿਆ ਤਾਂ ਕੋਈ ਨਹੀਂ, ਤੁਸੀਂ ਤਕੜੇ ਹੋ ਕੇ ਨਾ ਕਾਂਗਰਸ ਪਾਰਟੀ ਨੂੰ ਜਿਤਾਓ, ਕਿਉਂਕਿ 10 ਸਾਲ ਦਾ ਅਕਾਲੀ BJP ਦਾ ਜਿਹੜਾ ਮਿਸ ਰੂਲ ਹੈਗਾ ਉਹ ਖਤਮ ਹੋਣਾ ਚਾਹੀਦਾ। ਅਤੇ ਤੁਸੀਂ ਉਹ ਜਿਹੜਾ ਇਹ ਅਸ਼ੋਕ ਗਹਿਲੋਤ ਸਾਹਿਬ ਦਾ ਲੈਟਰ ਹੈ ਜੀ, ਜਿਹੜਾ ਉਹਨਾਂ ਨੇ ਭੇਜਿਆ ਸੀ। ਉਸ ਤੋਂ ਬਾਅਦ ਫਿਰ ਇਹ ਜਿਹੜੀ ਕੰਪੇਨ ਅਸੀਂ ਕਾਂਗਰਸ ਲਿਆਓ ਪੰਜਾਬ ਬਚਾਓ, ਸਾਰੇ ਹਲਕੇ, ਪੂਰੇ ਹਲਕੇ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ, ਪੂਰੇ ਕੰਢੀ ਇਲਾਕੇ ਦੇ ਵਿੱਚ ਮੇਰੀ ਜਥੇਬੰਦੀ ਵੱਲੋਂ ਕੰਪੇਨ ਕੀਤੀ ਗਈ। ਉਹਦਾ ਰਿਜ਼ਲਟ ਇਹ ਨਿਕਲਿਆ ਕਿ ਜਿਹੜੇ ਸਾਡੇ ਕੈਂਡੀਡੇਟ ਸੀਗੇ ਕਾਂਗਰਸ ਦੇ, ਉਹਨਾਂ ਦੀ ਵਧੀਆ ਜਿੱਤ ਹੋਈ। ਅਤੇ ਉਸ ਤੋਂ ਬਾਅਦ ਫਿਰ ਮੈਂ ਜਦੋਂ ਸਰਕਾਰ ਬਣ ਗਈ ਤਾਂ ਮੈਂ ਅਕਤੂਬਰ 17 ਦੇ ਵਿੱਚ ਹਾਈ ਕਮਾਂਡ ਨੂੰ ਫਿਰ ਮਿਲਿਆ ਜਾ ਕੇ। ਜਦੋਂ ਮੈਂ ਉੱਥੇ ਮਿਲਿਆ ਤਾਂ ਉਹਨਾਂ ਨੇ ਮੈਨੂੰ ਇੱਕੋ ਗੱਲ ਕਹੀ, ਆ ਜਿਹੜਾ ਲੈਟਰ ਸੀਗਾ ਅਸ਼ੋਕ ਗਹਿਲੋਤ ਸਾਹਿਬ ਦਾ, ਇਹ ਉਹਨਾਂ ਨੇ ਰੱਖ ਲਿਆ ਤਾਂ ਮੈਨੂੰ ਕਹਿੰਦੇ ਕੋਈ ਗੱਲ ਨਹੀਂ, ਪੰਜਾਬ ਦੇ ਵਿੱਚ ਅਸੀਂ ਚੇਅਰਮੈਨ ਲਾਣੇ ਆ। ਅਤੇ ਉਹਨਾਂ ਨੇ ਚੇਅਰਮੈਨ ਦਾ ਮੇਰਾ ਰਿਕਮੈਂਡ ਕਰਕੇ ਹਾਈ ਕਮਾਂਡ ਨੇ ਭੇਜ ਦਿੱਤਾ ਪੰਜਾਬ ਸਰਕਾਰ ਨੂੰ। ਇਹਦਾ ਪ੍ਰੂਫ ਇਹ ਹੈ ਕਿ ਦਸੰਬਰ 17 ਦੇ ਵਿੱਚ ਉਦੋਂ ਮੈਂ ਮਾਨਸਾ ਆਬਕਾਰੀ ਸਹਾਇਕ ਆਬਕਾਰੀ ਦੇ ਕਰ ਕਮਿਸ਼ਨਰ ਸੀ। ਲੈਂਡਲਾਈਨ 'ਤੇ ਫੋਨ ਆਉਂਦਾ ਕਿ ਤੁਸੀਂ ਭਰਤਿੰਦਰ ਸਿੰਘ ਚਹਿਲ, ਜਿਹੜੇ ਮਾਨਯੋਗ ਕੈਪਟਨ ਅਮਰਿੰਦਰ ਸਿੰਘ ਜੀ ਦੇ ਪੋਲੀਟੀਕਲ ਸੈਕਟਰੀ ਸੀ, ਵੀ ਉਹਨਾਂ ਨਾਲ ਸੰਪਰਕ ਕਰੋ। ਸੰਪਰਕ ਤਾਂ ਮੈਂ ਕੀਤਾ, ਪਰ ਉਹ 4 ਸਾਲ ਮੇਰਾ ਉਸ ਰਿਕਮੈਂਡੇਸ਼ਨ ਦਾ ਕੁਝ ਬਣਿਆ ਨਹੀਂ।
ਤੇ ਉਸ ਤੋਂ ਬਾਅਦ ਫਿਰ ਚੰਨੀ ਸਾਹਿਬ ਦੀ ਸਰਕਾਰ ਆ ਗਈ। ਚੰਨੀ ਸਾਹਿਬ ਕੋਲ ਤਾਂ ਮਹੀਨੇ 3 ਸੀ, ਮਤਲਬ ਉਹ ਫਿਰ ਮੇਰਾ ਜਿਹੜਾ ਟੈਗ ਮੇਰੇ ਲੱਗਣਾ ਸੀ ਉਹ ਵੀ ਰਹਿ ਗਿਆ, ਟਿਕਟ ਵੀ ਰਹਿ ਗਈ ਅਤੇ ਉਹ ਵੀ ਰਹਿ ਗਿਆ। ਫਿਰ ਮੈਂ 2019 ਦੇ ਵਿੱਚ ਫਿਰ ਮੈਂ ਜਿਹੜਾ ਇਲੈਕਸ਼ਨ ਆ ਗਿਆ ਲੋਕ ਸਭਾ ਦਾ।
ਇਲਾਕੇ ਦੇ ਵਿਕਾਸ ਨੂੰ ਕਰਾਉਣ ਸੰਬੰਧੀ ਤੁਹਾਡੇ ਵੱਲੋਂ ਕਾਫੀ ਜਦੋਜਹਿਦ ਕਰਨੀ ਪਈ, ਪਾਰਟੀ ਦੇ ਵਿੱਚ ਰਹਿ ਕੇ ਤੁਸੀਂ ਕੰਮ ਕਰਨਾ ਚਾਹੁੰਦੇ ਸੀ, ਪਰ ਉਹ ਸਫਲਤਾ ਜਿਹੜੀ ਹੈ ਉਹ ਨਹੀਂ ਮਿਲ ਸਕੀ।
ਸਫਲਤਾ ਹਾਈ ਕਮਾਂਡ, ਦੇਖੋ ਹਾਈ ਕਮਾਂਡ ਤਾਂ ਬਹੁਤ ਸਿਆਣੀ ਹੈ ਮੇਰੇ ਹਿਸਾਬ ਦੇ ਨਾਲ, ਕਿਉਂਕਿ ਉਹ ਚਾਹੁੰਦੇ ਹੈ ਕਿ ਉਹਨਾਂ ਨੂੰ ਜੇ ਉਹਨਾਂ ਨੇ ਮੇਰਾ ਰਿਕਮੈਂਡ ਕਰਕੇ ਭੇਜਿਆ ਕਿ ਇਹਨੂੰ ਚੇਅਰਮੈਨ ਲਾਓ, ਇਸ ਕਰਕੇ ਨਹੀਂ ਭੇਜਿਆ ਕਿ ਇਹ ਅਫਸਰ ਬੰਦਾ, ਨੋ। ਉਹ ਬੰਦੇ ਨੂੰ ਪਹਿਚਾਣ ਲੈਂਦੇ ਆ ਕਿ ਬੰਦਾ ਹੰਢਿਆ ਹੋਇਆ ਔਰ ਇਹ ਪਾਰਟੀ ਨੂੰ ਗਰਾਊਂਡ ਲੈਵਲ 'ਤੇ ਤਗੜੀ ਕਰ ਸਕਦਾ। ਇਸ ਕਰਕੇ ਇਸ ਬੰਦੇ ਦਾ ਮੁੱਲ ਪਾਈਏ ਤੇ ਸਾਨੂੰ ਇਹੋ ਜਿਹੇ ਬੰਦਿਆਂ ਦੀ ਲੋੜ ਹੈਗੀ ਹੈ ਜਿਹੜੇ ਆਪਣੇ ਲੈਵਲ 'ਤੇ ਜਥੇਬੰਦੀਆਂ ਬਣਾ ਕੇ ਸਾਰੇ ਦਾਅ ਪੇਚ ਸਿੱਖ ਲੈਂਦੇ ਆ। ਵੀ ਲੋਕਾਂ ਨੂੰ ਮੋਬਿਲਾਈਜ਼ ਕਰਨਾ ਕੋਈ ਸੌਖਾ ਕੰਮ ਨਹੀਂ ਹੈਗਾ ਗੈਰ ਰਾਜਨੀਤਿਕ ਸੰਸਥਾ ਦੇ ਵਾਸਤੇ। ਪੋਲੀਟੀਕਲ ਫੀਲਡ ਵਿੱਚ ਤਾਂ ਬੜੀ ਛੇਤੀ ਜਿਹੜੀ ਮੋਬਿਲਾਈਜੇਸ਼ਨ ਹੁੰਦੀ ਹੈ, ਅਗਰ ਉਹ ਵੀ ਪਰਮਾਤਮਾ ਮੌਕਾ ਦੇਗਾ ਤਾਂ ਮੋਬਿਲਾਈਜੇਸ਼ਨ ਕਰਕੇ ਦੱਸਾਂਗੇ ਕਿਵੇਂ ਹੁੰਦੀ ਹੈਗੀ ਹੈ। ਅਤੇ ਲੇਕਿਨ ਉਹਨਾਂ ਨੇ ਮੇਰਾ ਮੁੱਲ ਪਾਇਆ ਅਤੇ ਇਸੇ ਕਰਕੇ ਮੈਨੂੰ ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਅਪਰੋਚ ਵੀ ਕੀਤਾ ਸੀ ਕਿ ਤੂੰ ਆ ਜਾ ਇੱਧਰਲੇ ਪਾਸੇ, ਲੇਕਿਨ ਮੈਂ ਕਿਹਾ ਸੀ ਕਿ ਮੈਨੂੰ ਜਾਣਦੇ ਨਹੀਂ ਕੁਛ ਨਹੀਂ, ਫਿਰ ਵੀ ਮੇਰਾ ਰਿਕਮੈਂਡ ਕਰਕੇ ਭੇਜਤਾ ਕਿ ਇਹਨੂੰ ਚੇਅਰਮੈਨ ਲਾਓ, ਅਤੇ ਮੈਂ ਨਹੀਂ ਜਾਂਦਾ ਕਿਤੇ ਵੀ। ਇਸ ਕਰਕੇ ਅਸੀਂ ਤਾਂ ਜਿਹੜਾ ਕਾਂਗਰਸ ਦੇ ਵਿੱਚ ਹੀ ਕੰਮ ਕਰਨਾ, ਸੈਕੂਲਰ ਪਾਰਟੀ 'ਚ ਹੀ ਕੰਮ ਕਰਨਾ, ਚਾਹੇ ਸਾਨੂੰ ਟਿਕਟ ਕੋਈ ਦੇਵੇ ਅਤੇ ਚਾਹੇ ਨਾ ਦੇਵੇ, ਸਾਨੂੰ ਅਹੁਦਿਆਂ ਦੀ ਭੁੱਖ ਨਹੀਂ ਹੈ ਸਭ। ਇਸ ਕਰਕੇ ਅਸੀਂ ਤਾਂ ਕੰਮ ਕਰਦੇ ਹਾਂ ਕਿ ਅਸੀਂ ਇਸ ਫੀਲਡ ਵਿੱਚ ਸ਼ੁਰੂ ਤੋਂ ਲੱਗੇ ਹੋਏ ਹਾਂ। ਸਾਡਾ ਕੋਈ ਪੈਸ਼ਨ ਤਾਂ ਹੈ ਨਹੀਂ, ਅਸੀਂ ਪੈਸੇ ਤਾਂ ਕਮਾਉਣੇ ਨਹੀਂ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਜੇ ਪਰਮਾਤਮਾ ਮੌਕਾ ਦੇਗਾ ਤਾਂ ਪਤਾ ਵੀ ਲੱਗ ਜੂ ਕਿ ਸੇਵਾ ਕੀ ਹੁੰਦੀ ਹੈ। ਅਤੇ ਇਸ ਕਰਕੇ ਸਾਡਾ ਕਿਉਂਕਿ ਲੋਕ ਹਿੱਤ ਵਿੱਚ ਕੰਮ ਕਰਨਾ, ਲੋਕ ਹਿੱਤ ਵਿੱਚ ਹੀ ਕਰਦੇ ਰਹੇ। ਜਦੋਂ ਮੈਂ 2001 'ਚ ਕੰਮ ਸ਼ੁਰੂ ਕੀਤਾ ਸੀ, ਉਦੋਂ ਕੋਈ ਮੇਰੇ ਦਿਮਾਗ 'ਚ ਇਹ ਥੋੜ੍ਹੀ ਸੀ ਕਿ ਮੈਂ ਇਲੈਕਸ਼ਨ ਲੜਨਾ। ਜੋਬ 'ਚ ਹੁੰਦਿਆਂ ਹੋਇਆਂ ਅਸੀਂ ਕਰਦੇ ਰਹੇ ਹਾਂ। ਤਿੰਨ ਮੇਰੇ ਕੋਲ ਲਾਊਡ ਸਪੀਕਰ ਪਏ ਆ ਘਰ, ਜਿਹੜੇ ਮੈਂ ਜਾ ਕੇ ਪਿੱਪਲ 'ਤੇ ਬੋਹੜ 'ਤੇ ਟੰਗ ਕੇ ਪੂਰਾ ਪਿੰਡ ਇਕੱਠਾ ਕਰ ਲੈਂਦੇ ਸੀ।
ਇੱਕ ਜੇ ਸਰ ਗੱਲ ਕਰੀਏ ਕਿ ਜਿਹੜਾ ਇੱਕ ਸੋਸ਼ਲ ਵਰਕ ਆਪਾਂ ਕਰਦੇ ਹਾਂ, ਉਹ ਇੱਕ ਦਾਇਰਾ ਹੁੰਦਾ, ਛੋਟਾ ਜਿਹਾ ਏਰੀਆ ਹੁੰਦਾ, ਜਾਂ ਵੱਧ ਤੋਂ ਵੱਧ 5, 7, 10 ਪਿੰਡਾਂ ਦਾ ਇੱਕ ਰਕਬਾ ਹੁੰਦਾ ਜਿੱਥੇ ਆਪਾਂ ਸੋਸ਼ਲ ਵਰਕ ਕਰਦੇ ਹਾਂ। ਐਮਪੀ ਦੀ ਚੋਣ ਦੀ ਜਿਹੜੀ ਗੱਲ ਕਰੀਏ, ਇਹ ਕਾਫੀ ਵੱਡਾ ਦਾਇਰਾ ਬਣ ਜਾਂਦਾ, ਪੂਰਾ ਲੋਕ ਸਭਾ ਹਲਕਾ, ਜਿਹਦੇ ਵਿੱਚ ਕਾਫੀ ਸਾਰੇ ਪਿੰਡ ਹੁੰਦੇ ਨੇ, ਸ਼ਹਿਰ ਹੁੰਦੇ ਨੇ, ਕਸਬੇ ਹੁੰਦੇ ਨੇ। ਕਿਵੇਂ ਤੁਸੀਂ ਸਰ ਜੇ ਟਿਕਟ ਮਿਲਦੀ ਹੈ ਤਾਂ ਕਿਵੇਂ ਮੈਨੇਜ ਕਰੋਗੇ ਸਰ?
ਅਗਰ ਟਿਕਟ ਮਿਲਦੀ ਹੈ ਨਾ ਤੇ ਮੇਰਾ ਮਤਲਬ ਸਾਨੂੰ ਮੋਬਿਲਾਈਜ਼ ਕਰਨਾ ਆਉਂਦਾ। ਜਦੋਂ ਅਸੀਂ ਕੰਮ ਸ਼ੁਰੂ ਕਰਾਂਗੇ ਤਾਂ ਫਿਰ ਪਤਾ ਲੱਗੂਗਾ ਕਿ ਮੋਬਿਲਾਈਜ਼ ਲੋਕਾਂ ਨੂੰ ਕਿੱਦਾਂ ਕੀਤਾ ਜਾਂਦਾ। ਅਤੇ ਅਸੀਂ ਸਾਡੇ ਵਾਸਤੇ ਕੋਈ ਨਵਾਂ ਕੰਮ ਨਹੀਂ ਹੈ। ਜੇ ਅਸੀਂ ਜਿਹੜੀਆਂ ਸੰਸਥਾਵਾਂ ਬਣਾ ਕੇ, ਆਹ ਦੇਖੋ ਇਹ ਮੇਰੇ ਸੰਸਥਾ ਦੀ ਜਿਹੜੀ ਮੀਟਿੰਗ ਮੈਂ ਕਰਦਾ ਰਿਹਾ, ਇੱਦਾਂ ਲੋਕ ਆਉਂਦੇ ਆ। ਤਾਂ ਜੇ ਪੋਲੀਟੀਕਲ ਪਾਰਟੀ ਦੇ ਉੱਤੇ ਤਾਂ ਲੋਕ ਆਪ ਚਾਹੁੰਦੇ ਆ ਕਿ ਚੰਗਾ ਬੰਦਾ ਆਵੇ, ਬੇਦਾਗ ਆ ਅਸੀਂ, ਓਨੈਸਟ ਹੈ, ਇਮਾਨਦਾਰੀ ਨਾਲ ਅਸੀਂ ਕੰਮ ਕੀਤਾ ਸਾਰੀ ਜ਼ਿੰਦਗੀ ਦੇ ਵਿੱਚ, ਅਸੀਂ ਕੰਡੇ ਥੋੜ੍ਹੀ ਬੀਜੇ ਆ। ਇਸ ਕਰਕੇ ਅਸੀਂ ਤਾਂ ਲੋਕ ਸੇਵਾ 'ਚ ਆਏ ਹੋਏ ਆ ਅਤੇ ਲੋਕ ਸੇਵਾ ਦਾ ਮੁੱਲ ਮੈਨੂੰ ਲੱਗਦਾ ਕਾਂਗਰਸ ਪਾਰਟੀ ਪਾਏਗੀ, ਮੈਨੂੰ ਪੂਰਾ ਭਰੋਸਾ।
ਮਨ ਦੇ ਵਿੱਚ ਇੱਕ ਦ੍ਰਿੜ ਨਿਸ਼ਚਾ ਜਦੋਂ ਹੁੰਦਾ ਤੇ ਪਰਮਾਤਮਾ ਵੀ ਉਹਦੀ ਆਵਾਜ਼ ਸੁਣ ਕੇ ਉਹਨੂੰ ਕਾਮਯਾਬ ਜਿਹੜੀ ਸਫਲਤਾ ਉਹ ਜ਼ਰੂਰ ਮਿਲ ਕੇ ਰਹਿੰਦੀ ਹੈ। ਸੋ ਇਹ ਮਦਨ ਮੋਹਨ ਸਿੰਘ ਮੂਸਾ ਵੀ ਇਸੇ ਦ੍ਰਿੜ ਇਰਾਦੇ ਨਾਲ ਜੁਟੇ ਹੋਏ ਨੇ, ਆਪਣੇ ਇਲਾਕੇ ਸੰਬੰਧੀ ਵਿਕਾਸ ਕਾਰਜਾਂ ਨੂੰ ਲੈ ਕੇ ਦ੍ਰਿੜ ਨਿਸ਼ਚੇ ਨਾਲ ਡਟੇ ਹੋਏ ਨੇ। ਸਰ, ਕੀ ਰਣਨੀਤੀ ਹੈ ਅਗਲੀ?
ਅਜੇ ਮੇਰੀ ਗੱਲ ਵਿੱਚ ਰਹਿ ਗਈ। 2019 ਦੇ ਵਿੱਚ ਜਦੋਂ ਮੈਂ ਫਿਰ ਟਿਕਟ ਅਪਲਾਈ ਕੀਤੀ ਲੋਕ ਸਭਾ ਦੀ, ਲੇਕਿਨ ਉਹ ਸਿਟਿੰਗ ਐਮਐਲਏ ਸਾਡੇ ਚੱਬੇਵਾਲ ਸਾਹਿਬ ਸੀ, ਉਹਨਾਂ ਨੂੰ ਦਿੱਤੀ ਗਈ ਸੀਟ ਤੇ ਅਸੀਂ ਫਿਰ ਵੀ ਜਿੰਨਾ ਕੁ ਜ਼ੋਰ ਸੀ ਲਾਇਆ, ਲੇਕਿਨ ਉਹ ਹਾਰ ਗਏ। ਲੇਕਿਨ 19 ਦੇ ਵਿੱਚ ਇਹ ਦੇਖੋ, ਇਹ ਤਰਨ ਤਾਰਨ ਦੇ ਲੋਕ ਹੈ ਜਿਹੜੇ ਮੰਗ ਕਰਦੇ ਕਿ ਹੁਸ਼ਿਆਰਪੁਰ ਤੋਂ ਮਦਨ ਮੋਹਨ ਸਿੰਘ ਮੂਸਾ ਨੂੰ ਟਿਕਟ ਦਿਓ, ਇਹਨਾਂ ਕਾਂਗਰਸ ਪਾਰਟੀ ਵੀ ਤਕੜੀ ਹੋਏਗੀ, ਪੂਰੇ ਪੰਜਾਬ 'ਚ ਨੈਟਵਰਕ ਹੈ, ਕਾਂਗਰਸ ਨੂੰ ਫਾਇਦਾ ਹੋਏਗਾ। ਉਸ ਤੋਂ ਬਾਅਦ ਇਹ ਤਾਂ ਉੱਥੋਂ ਦੇ ਬੰਦੇ ਆ ਭਿੱਖੀਵਿੰਡ ਤਰਨ ਤਾਰਨ ਦੇ। ਇਹ ਦੇਖੋ, ਇਹ ਹੈਗੇ ਆ ਦਸੂਹਾ ਦੇ ਜਿਹੜੇ ਮੰਗ ਕਰਦੇ ਆ। ਫਿਰ ਉਹ ਤੋਂ ਬਾਅਦ ਦਸੂਹੇ ਦੇ ਵਿੱਚ ਤੋਂ ਫਿਰ ਆ ਹੈਗਾ ਤੁਹਾਡਾ ਟਾਂਡਾ, ਇਹ ਦਸੂਹਾ ਆ ਗਿਆ। ਫਿਰ ਉਸ ਤੋਂ ਬਾਅਦ ਇਹ ਦੇਖੋ, ਇਹ ਆ ਗਿਆ ਸ਼ਾਮ 84 ਆ ਗਿਆ, ਸ਼ਾਮ 84 ਤੇ ਮੁਕੇਰੀਆਂ ਆ ਗਿਆ। ਫਿਰ ਉਸ ਤੋਂ ਬਾਅਦ ਇਹ ਆ ਗਿਆ ਜੀ ਫਗਵਾੜਾ ਆ ਗਿਆ। ਇਹ ਤਾਂ ਸੀ ਲੋਕ ਸਭਾ ਦੀ ਗੱਲ। ਫਿਰ ਆ ਗਿਆ 22, 22 ਦਾ ਇਲੈਕਸ਼ਨ ਆ ਗਿਆ। ਫਿਰ 22 ਤੋਂ ਫਿਰ ਮੈਂ ਅਸੈਂਬਲੀ ਅਪਲਾਈ ਕੀਤਾ ਸ਼ਾਮ 84 ਤੋਂ, ਪਰ ਉਹ ਮੌਜੂਦਾ ਜਿਹੜੇ ਐਮਐਲਏ ਸੀ ਉਹਨਾਂ ਨੂੰ ਪਾਰਟੀ ਨੇ ਟਿਕਟ ਦਿੱਤੀ ਹੈ, ਲੇਕਿਨ ਉਹ ਹਾਰ ਗਏ। ਤੇ ਹੁਣ ਆ ਗਿਆ ਇਲੈਕਸ਼ਨ ਜਿਹੜਾ ਲੋਕ ਸਭਾ ਦਾ 24 ਦਾ, ਹੁਣ ਫਿਰ ਮੈਂ ਐਪਲੀਕੇਸ਼ਨ ਦਿੱਤੀ ਹੈ। ਇੱਕ ਤਾਂ ਮੇਰੀ ਇਹ ਕਾਰਗੁਜ਼ਾਰੀ ਹੈ, ਦੂਜਾ ਇਹ ਹੈ ਕਿ ਇਹ ਮੈਂ ਪਾਰਟੀਸਪੇਟ ਜਿਹੜਾ ਕੀਤਾ ਹੈਗਾ ਭਾਰਤ ਜੋੜੋ ਯਾਤਰਾ, ਇਹ ਦੇਖੋ ਭਾਰਤ ਜੋੜੋ ਯਾਤਰਾ 'ਚ। ਇਸ ਤੋਂ ਇਲਾਵਾ ਇਹ ਮੇਰਾ ਹੈਗਾ ਕਾਂਗਰਸ ਕਿਸਾਨ ਕਾਂਗਰਸ ਦਿੱਲੀ ਰੈਲੀ ਹੋਈ ਸੀ, ਕਿਸਾਨ ਕਾਂਗਰਸ ਦੀ ਖਹਿਰਾ ਸਾਹਿਬ ਨੇ ਕੀਤੀ ਸੀ। ਖਹਿਰਾ ਸਾਹਿਬ ਆਲ ਇੰਡੀਆ ਕਾਂਗਰਸ ਕਮੇਟੀ ਦੇ, ਆਲ ਇੰਡੀਆ ਕਿਸਾਨ ਕਾਂਗਰਸ ਦੇ ਪ੍ਰਧਾਨ ਨੇ। ਇਹ ਅਸੀਂ ਦਿੱਲੀ ਗਏ ਸੀ ਤੇ ਇਹ ਮੇਰਾ ਦਿੱਲੀ ਦਾ, ਮਤਲਬ ਮੈਂ ਤਾਂ ਵੱਧ ਚੜ੍ਹ ਕੇ ਸਾਰੇ ਹਿੱਸਾ ਲੈਂਦਾ। ਤੇ ਇਸ ਬੇਸਿਸ 'ਤੇ ਅਸੀਂ ਤਾਂ ਤਾਂ ਮੰਗ ਕਰਦੇ ਹਾਂ ਕਿ ਲੋਕਾਂ ਦੀ ਮੰਗ ਹੈਗੀ ਹੈ, ਜੇ ਤੁਸੀਂ ਮੌਕਾ ਦਿਓਗੇ, ਜੇ ਕਾਂਗਰਸ ਹਾਈ ਕਮਾਂਡ ਮੈਨੂੰ ਮੌਕਾ ਦਿੰਦੀ ਹੈ ਤੇ ਭਾਰੀ ਬਹੁਮਤ ਨਾਲ ਜਿੱਤਾਂਗੇ। ਕੰਢੀ ਇਲਾਕੇ 'ਚ ਬਹੁਤ ਜ਼ਿਆਦਾ ਖੁਸ਼ੀ ਹੋਏਗੀ, ਆਮ ਪੰਜਾਬ ਦੇ ਵਿੱਚ ਵੀ ਖੁਸ਼ੀ ਹੋਏਗੀ। ਔਰ ਮੋਬਿਲਾਈਜ਼ ਕਰਨ ਵਾਲੇ ਅਸੀਂ ਬੰਦੇ ਹਾਂ, ਸਾਨੂੰ ਪਰਖ ਕੇ ਦੇਖਣਾ। ਅਸੀਂ ਜਾਣਾ ਕਿਤੇ ਨਹੀਂ, ਅਸੀਂ ਕਾਂਗਰਸ ਦੇ ਪੱਕੇ ਬੰਦੇ ਹੀ ਹਾਂ, ਜਾਣਾ ਜੁਣਾ ਕਿਤੇ ਨਹੀਂ, ਜਾਣਾ ਹੁੰਦਾ ਛੜਪੇ ਮਾਰ ਜਾਂਦੇ, ਸਾਡੀ ਨੇਚਰ ਨਹੀਂ ਹੈ, ਕਿਉਂਕਿ ਸਾਨੂੰ ਇਹੋ ਜਿਹੀ ਭੁੱਖ ਹੀ ਕੋਈ ਨਹੀਂ, ਕੋਈ ਭੁੱਖ ਨਹੀਂ, ਪਰਮਾਤਮਾ ਨੇ ਦਿੱਤਾ ਬਹੁਤ ਕੁਛ।
ਉਮੀਦ ਕਰਦੇ ਹਾਂ ਕਿ ਇਹ ਜਿਹੜੀ ਤੁਹਾਡੇ ਵੱਲੋਂ ਟਿਕਟ ਲਈ ਅਪਲਾਈ ਕੀਤਾ ਗਿਆ, ਤੁਹਾਨੂੰ ਟਿਕਟ ਮਿਲੇ, ਤੁਸੀਂ ਅੱਗੇ ਕਾਮਯਾਬੀ ਦੀਆਂ ਸੀੜੀਆਂ ਜਿਹੜੀਆਂ ਨੇ ਉਹ ਵੱਧ ਤੋਂ ਵੱਧ ਚੜ੍ਹੋ। ਤੇ ਕੀ ਆਸ਼ਵਾਸਨ ਮਿਲਿਆ ਸਰ ਹਾਈ ਕਮਾਨ ਦੇ ਵੱਲੋਂ ਜੀ?
ਹਾਈ ਕਮਾਂਡ ਮੈਂ ਦੇਖੋ ਦਿੱਲੀ ਗਿਆ ਸੀ, ਉੱਥੇ ਮੈਂ ਆਪਣਾ ਬਾਇਓਡਾਟਾ ਮਾਨਯੋਗ ਸੋਨੀਆ ਗਾਂਧੀ ਜੀ ਨੂੰ ਵੀ ਭੇਜ ਦਿੱਤਾ, ਰਾਹੁਲ ਗਾਂਧੀ ਜੀ ਨੂੰ ਵੀ ਭੇਜ ਦਿੱਤਾ। ਫਿਰ ਉਹ ਤੋਂ ਬਾਅਦ ਮੈਂ ਸਾਡੇ ਜਿਹੜੇ ਸਕਰੀਨਿੰਗ ਕਮੇਟੀ ਦੇ ਚੇਅਰਮੈਨ ਸਾਹਿਬ ਨੇ ਭਗਤਾ ਚਰਨ ਦਾਸ ਜੀ ਹੈ, ਐਕਸ MP ਨੇ ਆਪਣਾ ਉੜੀਸਾ ਤੋਂ, ਅਤੇ ਉਹ ਮੇਰੇ ਖਿਆਲ ਸਾਬਕਾ ਮੰਤਰੀ ਵੀ ਸੈਂਟਰ ਦੇ ਹੈਗੇ ਆ, ਮੈਂ ਉਹਨਾਂ ਨੂੰ ਵੀ ਮਿਲਿਆ ਸੀ। ਅੱਛਾ ਰਿਸਪੋਂਸ ਸੀ, ਸਾਰਾ ਕੁਛ ਮੈਂ ਦਿਖਾਇਆ ਵੀ ਦੇਖੋ ਜੀ, ਮੈਂ ਤਾਂ ਆਹ ਕੰਮ ਕਰਦਾ ਹੈਗਾ ਅਤੇ ਲੋਕ ਹਿੱਤ ਵਿੱਚ ਹੀ ਮੈਂ ਕੰਮ ਮੰਗਦਾ ਪਿਆ। ਉਹਨਾਂ ਦਾ ਰਿਸਪੋਂਸ ਬੜਾ ਅੱਛਾ ਸੀਗਾ। ਫਿਰ ਮੈਂ ਬਾਜਵਾ ਸਾਹਿਬ ਨੂੰ ਵੀ ਚੰਡੀਗੜ੍ਹ ਆ ਕੇ ਮਿਲਿਆ, ਉਹਨਾਂ ਦੀ ਰੈਜ਼ੀਡੈਂਸ 'ਤੇ ਮਿਲਿਆ, ਵੜਿੰਗ ਸਾਹਿਬ ਨੂੰ ਵੀ ਉਹਨਾਂ ਦੀ ਰੈਜ਼ੀਡੈਂਸ 'ਤੇ ਮਿਲਿਆ। ਦੇਖੋ, ਆਇਆ ਹੋਪਫੁਲ। ਬਾਕੀ ਪਾਰਟੀ ਜੋ ਫੈਸਲਾ ਕਰੇਗੀ, ਪਾਰਟੀ ਠੀਕ ਹੀ ਫੈਸਲਾ ਕਰੇਗੀ, ਜੋ ਵੀ ਕਰੇਗੀ, ਜਿਹਨੂੰ ਵੀ ਟਿਕਟ ਦੇਗੀ ਅੱਛਾ ਕਰੇਗੀ। ਅਸੀਂ ਤਾਂ ਸਾਰੇ ਪਾਰਟੀ ਦੇ ਨਾਲ ਹੈ, ਜੋ ਪਾਰਟੀ ਫੈਸਲਾ ਕਰੇਗੀ, ਲੇਕਿਨ ਸਾਡਾ ਕਲੇਮ ਬਣਦਾ, ਹੱਕ ਬਣਦਾ ਅਤੇ ਅਸੀਂ ਆਪਣਾ ਹੱਕ ਹੀ ਮੰਗਦੇ ਪਾਰਟੀ ਤੋਂ।
ਕੋਈ ਮੈਸੇਜ ਦੇਣਾ ਚਾਹੋਗੇ ਇਲਾਕਾ ਵਾਸੀਆਂ ਨੂੰ?
ਇਲਾਕਾ ਵਾਸੀਆਂ ਤੋਂ ਇਹੀ ਮੈਸੇਜ ਹੈਗਾ ਕਿ ਜਿਹੜੇ ਚੰਗਾ ਬੰਦਾ ਕੋਈ ਵੀ ਜਦੋਂ ਪਾਰਟੀ ਦੇਵੇ ਤਾਂ ਉਹਦੇ ਧੜੱਲੇ ਦੇ ਨਾਲ ਉਹਨੂੰ ਵੋਟਾਂ ਪਾਓ, ਕਿਉਂਕਿ ਆਪਣਾ ਜਿਹੜਾ ਬੱਚਿਆਂ ਦਾ ਭਵਿੱਖ ਹੈ ਉਹ ਤਾਂ ਹੀ ਬਣਨਾ ਜੇ ਕੋਈ ਬੰਦਾ ਇਮਾਨਦਾਰ ਹੋਏਗਾ, ਇਮਾਨਦਾਰੀ 'ਤੇ ਪਹਿਰਾ ਦੇਵੇਗਾ, ਲੋਕ ਹਿੱਤ 'ਚ ਕੰਮ ਕਰੇਗਾ ਔਰ ਹਰ ਇਹ ਸੋਚੇਗਾ ਕਿ ਮੈਂ ਜੇ ਇੰਨੇ ਬੰਦੇ ਜਿਹੜੇ ਆ ਮੇਰੇ ਹਲਕੇ ਦੇ ਵਿੱਚ ਇੰਨੇ ਗਰੀਬੀ ਰੇਖਾ ਦੇ ਥੱਲੇ ਹੈ, ਅਤੇ ਮੈਂ ਹਰ ਸਾਲ ਉਸ ਗਰੀਬੀ ਰੇਖਾ 'ਚੋਂ ਕਿੱਦਾਂ ਕੱਢਣੇ, ਉਹਨਾਂ ਦੇ ਘਰਾਂ 'ਚ ਕਿੱਦਾਂ ਇਨਕਮ ਦਾ ਵਾਧਾ ਕਰਨਾ, ਤਾਂ ਜੋ ਆਪਾਂ ਆਟਾ ਦਾਲ ਸਕੀਮ ਤੋਂ ਰਹਿਤ ਹੋ ਸਕਣ, ਲੋਕ ਖੁਦ ਆਟਾ ਲੈ ਸਕਣ, ਖੁਦ ਬਿਜਲੀ ਪਰਚੇਜ਼ ਕਰ ਸਕਣ। ਸੋ ਇਹ ਮੇਰੀ ਬੇਨਤੀ ਹੈਗੀ ਹੈ ਲੋਕਾਂ ਨੂੰ ਕਿ ਵੋਟ ਬੜੀ ਕੀਮਤੀ ਹੈਗੀ ਹੈ ਅਤੇ ਸੋਚ ਸਮਝ ਕੇ ਇਹਦਾ ਇਸਤੇਮਾਲ ਕਰਨਾ।
ਸੋ ਇਹ ਸਨ ਮਦਨ ਮੋਹਨ ਸਿੰਘ ਮੂਸਾ ਜੀ, ਜੋ ਇੱਕ ਸੋਸ਼ਲ ਵਰਕਰ ਵੀ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਲਾਕਾ ਵਾਸੀਆਂ ਦੀ ਜਾਂ ਹੁਸ਼ਿਆਰਪੁਰ ਵਾਸੀਆਂ ਦਾ ਇੱਕ ਜਿਨ੍ਹਾਂ ਵੱਲੋਂ ਆਪਣਾ ਇੱਕ ਪੱਲਾ ਫੜਾਇਆ ਜਾਵੇਗਾ, ਕਾਮਯਾਬੀ ਦੇ ਰਾਹ ਤੇ ਚੱਲ ਕੇ ਵੱਖ-ਵੱਖ ਤਰ੍ਹਾਂ ਦੀਆਂ ਜੋ ਵਿਕਾਸ ਪ੍ਰਤੀ ਜੇ ਗੱਲ ਕਰਦੇ ਹਾਂ ਤਾਂ ਉਹਨਾਂ ਨੂੰ ਵੀ ਪੂਰਾ ਕੀਤਾ ਜਾਵੇਗਾ, ਜੋ ਰਹਿੰਦੇ ਕੰਮ ਨੇ ਜਾਂ ਹੋਣ ਵਾਲੇ ਕੰਮ ਨੇ ਉਹਨਾਂ ਵੱਲੋਂ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ। ਸੋ ਇਹਨਾਂ ਵੱਲੋਂ ਅਪੀਲ ਕੀਤੀ ਗਈ ਹੈ ਕਿ ਸਹੀ ਢੰਗ ਨਾਲ ਵੋਟ ਪਾ ਕੇ ਵੱਧ ਤੋਂ ਵੱਧ ਸਹੀ ਬੰਦੇ ਨੂੰ ਚੁਣ ਕੇ ਅੱਗੇ ਲੋਕ ਸਭਾ ਵਿੱਚ ਭੇਜਿਆ ਜਾਵੇ।
ਅਗਰ ਪਰਮਾਤਮਾ ਮੌਕਾ ਦਿੰਦਾ, ਲੋਕ ਨੁਮਾਇੰਦੇ, ਲੋਕਾਂ ਦਾ ਮੈਂ ਨੁਮਾਇੰਦਾ ਬਣਦਾ, ਤਾਂ ਮੇਰੀ ਪਹਿਲੀ ਪ੍ਰੈਫਰੈਂਸ ਇਹ ਹੋਏਗੀ, ਕਿਉਂਕਿ ਮੈਂ ਕੰਢੀ ਇਲਾਕੇ ਤੋਂ ਕੰਮ ਸ਼ੁਰੂ ਕੀਤਾ, ਜਿੰਨਾ ਕੰਢੀ ਇਲਾਕਾ ਜਿਹੜਾ ਹਿਮਾਚਲ ਦੇ ਵਿੱਚ ਇੰਡਸਟਰੀਅਲ ਇਨਸੈਂਟਿਵ ਦਿੱਤਾ ਹੋਇਆ ਨਾ, ਜੇ ਪੰਜਾਬ ਨੂੰ ਨਹੀਂ ਦਿੱਤਾ ਜਾ ਸਕਦਾ, ਕੰਢੀ ਇਲਾਕੇ ਨੂੰ ਦਿੱਤਾ ਜਾ ਸਕਦਾ। ਮੈਂ ਕੋਸ਼ਿਸ਼ ਇਹ ਹੋਏਗੀ ਕੰਢੀ ਇਲਾਕੇ ਨੂੰ ਇਨਸੈਂਟਿਵ ਮਿਲੇ ਤਾਂ ਜੋ ਇੱਥੇ ਫੈਕਟਰੀਆਂ ਆਉਣ, ਇੰਡਸਟਰੀ ਆਵੇ ਔਰ ਲੋਕਾਂ ਨੂੰ ਰੋਜ਼ਗਾਰ ਮਿਲੇ। ਦੂਜਾ, ਇਹ ਬਾਰਡਰ ਖੋਲ੍ਹਿਆ ਜਾਵੇ, ਕਿਉਂਕਿ ਉੱਥੇ 300 ਰੁਪਏ ਆਟਾ ਵਿਕਦਾ ਪਾਕਿਸਤਾਨ 'ਚ। ਜੇ ਬਾਰਡਰ ਖੁੱਲ੍ਹ ਜਾਏ ਸਾਡਾ ਕਿਸਾਨ ਖੁਸ਼ਹਾਲ ਹੋ ਜਾਏਗਾ। ਇਹ ਮੇਰੀਆਂ ਦੋ ਪ੍ਰੈਫਰੈਂਸ ਹੋਣਗੀਆਂ ਅਗਰ ਪਰਮਾਤਮਾ ਮੈਨੂੰ ਮੌਕਾ ਬਖਸ਼ਦਾ। ਬਹੁਤ ਧੰਨਵਾਦ ਤੁਹਾਡਾ, thank you.
ਰੋਜ਼ਗਾਰ ਅਤੇ ਬਾਰਡਰ ਨੂੰ ਖੋਲ੍ਹਣ ਪ੍ਰਤੀ ਇਹਨਾਂ ਦੀ ਜੋ ਇੱਛਾ, ਪਰਮਾਤਮਾ ਕਰੇ ਉਹ ਜਲਦ ਤੋਂ ਜਲਦ ਪੂਰੀ ਹੋਵੇ। ਇਹਨਾਂ ਨੂੰ ਹਾਈ ਕਮਾਨ ਵੱਲੋਂ ਟਿਕਟ ਮਿਲ ਕੇ ਇੱਕ ਕਾਮਯਾਬੀ ਦਾ ਜੋ ਰਾਹ ਹੈ ਉਹ ਸਾਫ਼ ਸਾਹਮਣੇ ਪੱਧਰਾ ਹੋ ਜਾਵੇ। ਸੋ ਕੈਮਰਾ ਪਰਸਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਲਗਾਤਾਰ ਦੇਖਦੇ ਰਹੋ GBC UPDATE. ਧੰਨਵਾਦ।